ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਹਿੱਤ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਹਲਕਾ ਦੱਖਣੀ ਵਿਖੇ ਭਾਜਪਾ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਟਿੱਕਾ ਦੀ ਅਗਵਾਈ ਹੇਠ ਕੋਟ ਖਾਲਸਾ ਦੀਪ ਸਿੰਘ ਸੁਲਤਾਨਵਿੰਡ ਵਿਖੇ ਕੈਂਪ ਲਗਾਇਆ ਗਿਆ। ਇਸ ਮੌਕੇ ਸਾਬਕਾ ਵਿਧਾਇਕ ਹਰਜਿੰਦਰ ਸਿੰਘ ਠੇਕੇਦਾਰ, ਜਸਪਾਲ ਸਿੰਘ, ਕਮਨਬੀਰ ਸਿੰਘ ਮੰਜਲ, ਵਿਜੇ ਬਿਆਲਾ, ਰਾਜਿੰਦਰ ਸਿੰਘ ਰਾਜਾ, ਸੁਮਿਤ ਸਿੰਘ ਚਾਵਲਾ ਸਮੇਤ ਕਈ ਲੋਕ ਮੌਜੂਦ ਸਨ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦੇਸ਼ ਦੇ ਵਿੱਚ ਵਿਕਸਿਤ ਭਾਰਤ ਯਾਤਰਾ ਇੱਕ ਸ਼ੁਰੂ ਗਈ ਸੀ, ਜਿਹਦਾ ਨਾਂ ਰੱਖਿਆ ਗਿਆ, ਜਿਹਦੇ 'ਚ ਇੱਕ ਵੈਨ ਇਸ ਤਰ੍ਹਾਂ ਆਉਣੀ ਹੈ ਜਿਹਦੇ ਵਿੱਚ ਲੋਕ ਭਲਾਈ, ਸਮਾਜ ਭਲਾਈ ਸਕੀਮਾਂ ਲੋੜਵੰਦਾਂ ਵਾਸਤੇ, ਜਿਵੇਂ ਕਿ ਇਲਾਜ ਦਾ 5 ਲੱਖ ਰੁਪਏ ਦਾ ਜਿਹੜਾ ਕਾਰਡ ਬਣਨਾ ਵਾ, ਕੱਚੇ ਕੋਠਿਆਂ ਦੇ ਜਿਨ੍ਹਾਂ ਦੇ ਪੈਸੇ ਸੀ, ਲੈਟਰਿਨ ਬਾਥਰੂਮ ਦੇ ਜਿਹੜੇ ਸੀਗੇ ਜੇ ਕਿਸੇ ਦੇ ਨਹੀਂ ਲੱਗੇ ਜਾਂ ਰਿਪੇਅਰ ਵਾਸਤੇ ਪੈਸੇ ਸੀ, ਛੋਟੀਆਂ ਰੇਹੜੀ ਫੜੀ ਵਾਲਿਆਂ ਨੂੰ 10-10 20-20 ਹਜ਼ਾਰ ਦੇ ਜਿਹੜੇ ਕੰਮ ਵਾਸਤੇ ਫਾਰਮ ਭਰੇ ਗਏ ਸੀ ਜਿਨ੍ਹਾਂ ਨੂੰ ਮਿਲਣਾ ਵਾ। ਇਹਦੇ ਨਾਲ ਹੋਰ ਵੀ ਇਸ ਤਰ੍ਹਾਂ ਦੀਆਂ ਕਈ ਲੋਨ ਦੀਆਂ ਸਕੀਮਾਂ ਨੇ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਅੱਜ ਤਿੰਨ ਥਾਵਾਂ ਤੇ ਹਲਕਾ ਸਾਊਥ ਦੇ ਵਿੱਚ ਜਿਹੜੀ ਹੈ ਇਹ ਮੁਹਿੰਮ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਸੁਲਤਾਨਵਿੰਡ ਜਿਹੜਾ ਗੁਰਦੁਆਰੇ ਦੇ ਲਾਗੇ ਲਾਈ ਗਈ ਸੀ, ਫਿਰ ਗੇਟ ਭਗਤਾਂ ਵਾਲੇ ਦੇ ਬਾਹਰ-ਬਾਹਰ ਲਾਈ ਗਈ ਆ ਤੇ ਹੁਣ ਇੱਥੇ ਦਾਸ ਦੇ ਗ੍ਰਹਿ ਕੋਟ ਬਾਬਾ ਦੀਪ ਸਿੰਘ ਦੇ ਸਾਹਮਣੇ ਲਾਈ ਗਈ ਆ। ਕੱਲ ਕੋਟ ਮਿਸਿੰਗ ਆ। ਇਹ 3-4 ਦਿਨ ਇਸ ਤਰ੍ਹਾਂ ਵੈਨ ਰਹਿਣੀ ਆ ਤੇ ਅਸੀਂ ਮੰਗ ਕੀਤੀ ਵੀ ਹੋਰ ਵੀ ਤੁਸੀਂ ਇਹ ਕੰਟੀਨਿਊ ਜਿਹੜੇ ਕੈਂਪ ਲੱਗਦੇ ਰਹਿਣ ਤਾਂ ਜੋ ਲੋੜਵੰਦਾਂ ਨੂੰ ਇਹਦੀ ਸਹੂਲਤ ਹੋਰ ਮਿਲ ਸਕੇ।